ਪੂਰੀ ਕਰੋ। हमारी मांगें पूरी करो। हमारी मांगें पूरी करो। हमारी मांगें पूरी करो। हमारी मांगें ਪੂਰੀ ਕਰੋ।
ਫਿਰੋਜ਼ਪੁਰ 'ਚ ਫਰਾਂਸਿਸ ਨਿਊਟਨ ਹਸਪਤਾਲ ਦੇ ਕਰਮਚਾਰੀਆਂ ਵੱਲੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਤਨਖਾਹ ਨਾ ਮਿਲਣ ਕਾਰਨ ਹਸਪਤਾਲ ਦੇ ਬਾਹਰ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਰਮਚਾਰੀਆਂ ਵੱਲੋਂ ਦੱਸਿਆ ਗਿਆ ਕਿ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਜਿਸ ਕਾਰਨ ਉਹਨਾਂ ਦੇ ਘਰ ਦਾ ਖਰਚਾ ਚਲਾਉਣਾ ਵੀ ਬਹੁਤ ਮੁਸ਼ਕਲ ਹੋ ਗਿਆ। ਤੇ ਮੌਕੇ ਤੇ ਸਾਡੇ ਪੱਤਰਕਾਰ ਪਰੇਸ਼ ਕੁਮਾਰ ਡਿੰਪੀ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਆਜੋ ਕੀ ਕੁਛ ਹੈ ਕਹਿਣਾ।
ਜਿਹੜਾ ਅੱਜ ਤੁਸੀਂ ਇਹ ਧਰਨਾ ਲਾਇਆ, ਕਿਸ ਕਾਰਨ ਲਾਇਆ?
ਸਰ, ਸਾਨੂੰ ਸੈਲਰੀ ਨਹੀਂ ਮਿਲ ਰਹੀ ਪਿਛਲੇ 10 ਮਹੀਨੇ ਤੋਂ।
ਕਿੱਥੇ ਕੰਮ ਕਰ ਰਹੇ ਹੋ ਤੁਸੀਂ?
ਅਸੀਂ ਫਰਾਂਸਿਸ ਨਿਊਟਨ ਮਿਸ਼ਨ ਹਸਪੀਟਲ।
कितने टाइम से आप काम कर रहे हो यहाँ पर?
मेरे 30-32 साल हो गए यहाँ पे काम करते हुए, यहाँ पे सेवा करते हुए।
ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਸਰ ਜੀ, ਸਾਨੂੰ ਸੈਲਰੀ ਨਹੀਂ ਮਿਲ ਰਹੀ ਤੇ ਸਾਡੇ ਘਰ ਪਰੇਸ਼ਾਨ ਹੋਏ ਪਏ ਆ, ਘਰ ਵਾਲੇ ਪਰੇਸ਼ਾਨ ਹੋਏ ਪਏ ਆ, ਬੱਚਿਆਂ ਦੀ ਫੀਸਾਂ ਦੇਣੀਆਂ, ਸਕੂਲ ਦੇ ਖਰਚੇ, 100 ਐਡਮਿਸ਼ਨਾਂ ਹੁੰਦੀਆਂ, 100 ਘਰ ਦੇ ਖਰਚੇ ਹੁੰਦੇ ਨੇ। ਸਾਨੂੰ 10 ਮਹੀਨੇ ਹੋ ਗਏ, ਸੈਲਰੀ ਨਹੀਂ ਮਿਲ ਰਹੀ। ਇਹ ਸਾਨੂੰ ਕਹਿੰਦੇ ਆ ਅੱਜ ਦੇ ਦਾਂਗੇ, ਕੱਲ ਦੇ ਦਾਂਗੇ, ਸਾਡੇ ਨਾਲ ਮੋਢੇ ਤੋਂ ਮੋਢਾ ਮਿਲਾ ਕੇ ਚੱਲੋ। ਅਸੀਂ 10 ਮਹੀਨੇ ਮੋਢੇ ਤੋਂ ਮੋਢਾ ਮਿਲਾ ਕੇ ਚੱਲ ਰਹੇ ਇਹਨਾਂ ਨਾਲ, ਅੱਜ ਤੱਕ ਸਾਨੂੰ ਸੈਲਰੀ ਨਹੀਂ ਮਿਲੀ।
10 ਮਹੀਨਿਆਂ ਤੁਹਾਡਾ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਫਿਰ?
ਉਹ ਸਾਡਾ ਛੋਟਾ ਬ੍ਰਦਰ ਵੇਖ ਰਿਹਾ ਹੈ, ਮੰਮੀ ਦੀ ਪੈਨਸ਼ਨ ਆ ਰਹੀ ਹੈ। ਕਦੀ ਅੱਧੀ ਦੇਤੀ, ਕਦੀ ਇਹਨਾਂ ਨੇ ਪੂਰੀ ਦੇਤੀ, ਕਦੀ ਐਂ ਕਰਦੇ 4 ਮਹੀਨੇ ਬਾਅਦ ਪਾਤੀ, 2 ਮਹੀਨੇ ਬਾਅਦ ਪਾਤੀ। ਜਦੋਂ ਗੱਲ ਕਰੀਏ, 15 ਦਿਨ ਦਾ ਟਾਈਮ ਦਿੰਦੇ ਜੀ, 15 ਦਿਨ ਤੋਂ ਬਾਅਦ ਪਾ ਦਾਂਗੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਸੈਲਰੀ ਰੈਗੂਲਰ ਕੀਤੀ ਜਾਏ ਔਰ ਸਾਨੂੰ ਸੈਲਰੀ ਦਿੱਤੀ ਜਾਏ, ਅਸੀਂ ਕੰਮ ਤੇ ਜਾਈਏ ਆਪਣੇ।
ਹਸਪੀਟਲ ਨੂੰ ਕਿਤੇ ਹੋਰ ਵੀ ਇਨਕਮ ਹੋ ਰਹੀ ਹੈ? ਕੋਈ ਨਰਸਿੰਗ ਬੱਚੇ ਵੀ ਆ ਰਹੇ?
ਨਰਸਿੰਗ ਦੀ ਫੀਸਾਂ ਆ ਰਹੀਆਂ ਜੀ।
ਉਹਨਾਂ ਦਾ ਤੁਹਾਨੂੰ
ਰੈਗੂਲਰ ਫੀਸਾਂ ਆ ਰਹੀਆਂ।
ਉਹਨਾਂ ਦਾ ਤੁਹਾਨੂੰ ਪਤਾ ਕਿੱਧਰ ਜਾ ਰਹੀਆਂ ਫੀਸਾਂ ਉਹ?
ਇਹ ਨਹੀਂ ਪਤਾ ਸਾਨੂੰ ਪਤਾ ਕਿੱਥੇ ਜਾ ਰਹੀਆਂ, ਕਿੱਥੇ ਨਹੀਂ ਜਾ ਰਹੀਆਂ। ਹਸਪੀਟਲ ਸਾਰੇ ਪਾਸੇ ਤਾਲੇ ਲੱਗੇ ਪਏ ਨੇ ਜੀ, ਹਸਪੀਟਲ ਬੰਦ ਹੋਇਆ ਪਿਆ ਸਾਰੇ ਪਾਸੇ। ਕੈਂਪਸ ਵੇਖ ਲਓ ਤੁਸੀਂ, ਕੈਂਪਸ ਦਾ ਬੁਰਾ ਹਾਲ ਹੋਇਆ ਪਿਆ।
ਤੁਸੀਂ ਅੱਜ ਧਰਨਾ ਲਾਇਆ ਹੈ, ਜੇ ਤੁਹਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਤੁਹਾਡਾ ਅਗਲਾ ਸਟੈਪ ਕੀ ਹੈ?
ਅਸੀਂ ਸਰ ਡਿਊਟੀ ਤੇ ਨਹੀਂ ਜਾਵਾਂਗੇ ਹੁਣ। ਜਦ ਸਾਨੂੰ ਸੈਲਰੀ ਦੇ ਦੇਣਗੇ ਤੇ ਅਸੀਂ ਡਿਊਟੀ ਤੇ ਔਨ ਹੋ ਜਾਵਾਂਗੇ।
Will you please help for staff members, employee, senior, and give some salary for them? So, but they are not giving salary for 7 months, 8 months, 9 months. They are very poor. So people feel very bad. Please make power. He should go out from hospital. We don't want for them out. We want to take salary today at this month. Which month? September. From September, 2024, we are not getting salary. This is very bad habit. They were saying we will give salary, wait for one month, but we are not getting. We all the staff are problem, they are not feeling well, their back pain, leg pain, fever, they are not giving medicine. This is right or not? This is wrong things. So we want to make help Red Cross.
What is your name?
Miss Sheila Newton from Francis Newton Hospital. By Dr. Paris adopted me. She was medical superintendent.
Okay.
She died in America. She was age 64 years old. That photo is here inside also, big frame, Dr. Paris. You can read there, notice board. Okay?
Okay,
thank you so much.
Victor ਹੈ ਜੀ।
ਵਿਕਟਰ ਜੀ, ਕੀ ਪ੍ਰੋਬਲਮ ਆਈ ਹੈ ਤੁਹਾਨੂੰ ਤੇ ਕਿਉਂ ਧਰਨਾ ਲਗਾਇਆ ਗਿਆ?
ਇਸ ਕਰਕੇ ਧਰਨਾ ਲੱਗਿਆ ਜੀ, ਸਾਨੂੰ ਸੈਲਰੀ ਨਹੀਂ ਮਿਲ ਰਹੀ ਲਾਸਟ ਸਤੰਬਰ 2023 ਤੋਂ। ਕਦੀ ਦੇ ਦਿੰਦੇ, ਅੱਧੀ ਪਾ ਦਿੰਦੇ, ਕਦੀ ਕਹਿ ਦਿੰਦੇ, ਲਾਰਾ ਲਾ ਦਿੰਦੇ ਆ। ਤੇ ਸਾਡਾ ਘਰ ਦਾ ਇੰਨਾ ਮੁਸ਼ਕਿਲ ਗੁਜ਼ਾਰਾ ਕਰਦੇ ਪਏ, ਪੁੱਛੋ ਨਹੀਂ ਜੀ।
ਇਹ ਕੀ ਪ੍ਰੋਬਲਮ ਕੀ ਆ ਰਹੀ ਹੈ?
ਪ੍ਰੋਬਲਮ ਸਰ, ਇਹਨਾਂ ਦੀਆਂ ਨੀਤੀਆਂ ਗਲਤ ਹੈ।
ਕਿਸ ਤਰ੍ਹਾਂ ਦੀਆਂ ਨੀਤੀਆਂ ਗਲਤ ਹੈ?
ਜੋ ਵੀ ਇਹ ਕਰਦੇ, ਪ੍ਰੋਸੀਡ ਕਰਦੇ, ਲੈਬ ਬਾਹਰ ਠੇਕੇ ਤੇ ਦੇਤੀ ਇਹਨਾਂ ਨੇ ਤੇ ਪੇਸ਼ੈਂਟ ਖਰਾਬ ਹੁੰਦੇ ਆ। ਬੰਦੇ ਇਹਨਾਂ ਨੂੰ ਚਲਾਉਣਾ ਹੀ ਨਹੀਂ ਆਉਂਦਾ ਹਸਪੀਟਲ।
ਤੁਹਾਡੇ ਮੈਡੀਕਲ ਸੁਪਰਡੈਂਟ ਦਾ ਕੀ ਨਾਮ ਹੈ ਜੀ?
ਡਾਕਟਰ ਅਨੁਰਾਗ ਅਮਨ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਜੀ ਸਾਡੀਆਂ ਸੈਲਰੀਆਂ ਮਿਲ ਜਾਣ ਤਾਂ ਕਿ ਸਾਡੇ ਘਰ ਦਾ ਗੁਜ਼ਾਰਾ ਚੰਗਾ ਚੱਲੇ। ਠੀਕ ਹੈ ਜੀ, ਪਿਛਲੇ 26 ਸਾਲਾਂ ਤੋਂ ਮੈਂ ਇੱਥੇ ਜੌਬ ਕਰ ਰਿਹਾ ਜੀ। ਮੇਰੀ ਵਾਈਫ ਵੀ ਇੱਥੇ ਹੈ as a BSc nursing tutor. ਅਸੀਂ ਦੋਨੋਂ ਹੀ ਇੱਥੇ ਹਾਂ ਤੇ ਬੱਚਿਆਂ ਦੀਆਂ ਫੀਸਾਂ ਕਿੱਥੋਂ ਦੇਵਾਂਗੇ?
ਦੋਨਾਂ ਦੀ ਸੈਲਰੀ ਬੰਦ ਹੈ?
ਦੋਨਾਂ ਦੀ ਸੈਲਰੀ।
ਇਹ ਸਰ ਕਿੰਨਾ ਕੁ ਸਟਾਫ ਹੈ ਜਿਨ੍ਹਾਂ ਦੀ ਸੈਲਰੀ ਨਹੀਂ ਆ ਰਹੀ?
ਇਹ ਸਰ ਟੋਟਲੀ ਜਿੰਨਾ ਵੀ ਸਟਾਫ ਹੈ, ਕੁਛ ਤਾਂ ਛੱਡ ਕੇ ਚਲੇ ਗਏ, ਜਿਹੜੇ ਰਿਟਾਇਰ ਬੰਦੇ ਉਹਨਾਂ ਦੀ ਵੀ ਨਹੀਂ ਪੇਮੈਂਟ ਦਿੰਦੇ, ਗ੍ਰੈਜੂਟੀ ਜਾਂ ਕੁਛ ਹੋਰ ਹੋ ਗਿਆ, ਉਹਨਾਂ ਦਾ ਕੁਛ ਨਹੀਂ ਦਿੰਦੇ। ਉਹ ਵਿਚਾਰੇ ਰੋ ਕੇ ਆਂਦੇ। ਇੱਕ ਸਾਡਾ ਇੱਥੋਂ ਦਾ ਬੈਸਟ ਮੁੰਡਾ ਲੱਗਾ ਹੋਇਆ ਸੀਗਾ ਜਿੰਮੀ, ਉਹ ਵਿਚਾਰਾ ਰੋਜ਼ ਆਂਦਾ ਤੇ ਕੱਲ ਰੋ ਕੇ ਗਿਆ ਇੱਥੋਂ।
ਨਹੀਂ, ਕੱਲ ਨੂੰ ਇਹ ਸੈਲਰੀ ਵਗੈਰਾ ਨਹੀਂ ਦੇਣਗੇ, ਤੁਹਾਨੂੰ ਜਵਾਬ ਦੇ ਰਹੇ ਹੈ, ਤੇ ਤੁਹਾਡੀ ਅੱਗੋਂ ਕੀ ਸਟੈਪ ਹੋਏਗਾ ਤੁਹਾਡਾ ਅਗਲਾ?
ਸਰ, ਇੱਥੇ ਬੈਠਾਂਗੇ ਜੀ ਧਰਨੇ ਤੇ, ਕੰਟੀਨਿਊ ਕਰਾਂਗੇ ਜਦ ਤੱਕ ਸਾਡੀ ਪ੍ਰੋਬਲਮ ਨਹੀਂ ਸੋਲਵ ਹੁੰਦੀ।
ਠੀਕ।